ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਦੀ ਰਿਹਾਈ ਲਈ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਬਾਪੂ ਸੂਰਤ ਸਿੰਘ ਨੂੰ ਇੱਕ ਸੌ ਨੱਬੇ ਦਿਨ ਤੋਂ ਜ਼ਿਆਦਾ ਹੋ ਚੁੱਕੇ ਨੇ। ਇੱਕ ਵਾਰੀ ਹਾਲਾਤ ਵਿਗੜੇ, ਬਾਪੂ ਸੂਰਤ ਸਿੰਘ ਨੂੰ ਘਰ ਤੋਂ ਚੁੱਕ ਕੇ hospital ਲਿਆਂਦਾ ਗਿਆ। hospital ਦੇ ਵਿੱਚ ਉਹਨਾਂ ਨੇ ਇਲਾਜ ਕਰਾਉਣ ਤੋਂ ਮਨਾ ਕੀਤਾ। ਹਾਲਾਤ ਹੋਰ ਵਿਗੜੇ ਤਾਂ ਬਾਪੂ ਸੂਰਤ ਸਿੰਘ ਨੂੰ ਡੀਐਮਸੀ ਲੁਧਿਆਣਾ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਫਿਲਹਾਲ ਉਹ ਐਮਰਜੈਂਸੀ ਦੇ ਅੰਦਰ ਨੇ। ਕਿਸ ਤਰ੍ਹਾਂ ਦੀ ਹਾਲਤ ਹੈ ਉਹਨਾਂ ਦੀ, ਇਸ ਦੇ ਬਾਰੇ ਦੱਸਣ ਲਈ ਉਹਨਾਂ ਦੇ ਲੜਕੇ ਰਵਿੰਦਰਜੀਤ ਸਿੰਘ ਸਾਡੇ ਨਾਲ ਨੇ। ਰਵਿੰਦਰਜੀਤ ਸਿੰਘ ਗੋਗੀ ਜੀ, ਸਭ ਤੋਂ ਪਹਿਲਾਂ ਇਹੀ ਸਭ ਵੱਡਾ ਸਵਾਲ ਹੈ ਕਿ ਹਰ ਕੋਈ ਜਾਣਨਾ ਚਾਹੁੰਦਾ, ਕਈ ਤਰ੍ਹਾਂ ਦੀਆਂ ਅਫਵਾਹਾਂ ਬਾਹਰ ਫੈਲ ਰਹੀਆਂ ਨੇ ਕਿ ਆਖਿਰ ਬਾਪੂ ਸੂਰਤ ਸਿੰਘ ਦੇ ਕੀ ਹਾਲਾਤ ਨੇ ਇਸ ਵਕਤ, ਉਹਨਾਂ ਦੀ ਸਿਹਤ ਕਿੱਦਾਂ ਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਦੇ ਹਾਲਾਤ ਨੇ ਜਿਹੜੇ ਸਿਹਤ ਦੇ ਇਸ ਵੇਲੇ ਉਹ ਕਾਫੀ ਕ੍ਰਿਟੀਕਲ ਨੇ ਤੇ ਉਹ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਨੇ ਤੇ ਕੱਲ੍ਹ ਰੋਜ਼ ਤੋਂ ਇੱਥੇ ਉਹ ਡੀਐਮਸੀ ਇੰਟੈਂਸਿਵ ਕੇਅਰ ਦੇ ਵਿੱਚ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਸਰੀਰਕ ਗ੍ਰਾਫ ਉਹ ਅੱਜ ਇਸ ਵੇਲੇ ਤੱਕ ਡਾਊਨ ਜਾ ਰਿਹਾ ਸੀ, ਪਰ ਹੁਣ ਆ ਕੇ ਉਹ ਸਟੇਬਲ ਹੋ ਗਿਆ।
ਇੱਕ ਚੀਜ਼ ਸਾਫ਼ ਕਰਿਓ, ਲਗਾਤਾਰ ਚੱਲ ਰਹੇ ਸੀ ਕਿ ਬਾਪੂ ਜੀ ਨੇ ਇਲਾਜ ਕਰਾਉਣ ਤੋਂ ਮਨਾ ਕਰ ਦਿੱਤਾ ਸੀ, ਬਾਪੂ ਜੀ ਨੇ ਪਾਣੀ ਵੀ ਨਹੀਂ ਲਿਆ, ਪਰ ਫਿਲਹਾਲ ਕੀ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ, ਕੀ ਉਹ ਪਾਣੀ ਪੀ ਰਹੇ ਨੇ?
ਬਾਪੂ ਜੀ ਦਾ ਪਾਣੀ ਛੱਡਿਆ ਹੋਇਆ, ਜਿੱਦਣ ਜਦੋਂ ਉਹਨਾਂ ਨੂੰ ਘਰੋਂ ਚੱਕ ਲਿਆ ਸੀ ਉਦੋਂ ਹੀ ਪਾਣੀ ਛੱਡਤਾ ਸੀ। ਅੱਜ ਚੌਥਾ ਦਿਨ ਆ, ਉਹਨਾਂ ਨੇ ਪਾਣੀ ਨਹੀਂ ਪੀਤਾ। ਪਰ ਕੱਲ੍ਹ ਸਵੇਰੇ ਬਾਰਾਂ ਵਜੇ ਸਾਨੂੰ ਉਹਨਾਂ ਦੇ ਕਮਰੇ ਚੋਂ ਬਾਹਰ ਕੱਢ ਦਿੱਤਾ ਗਿਆ ਸੀ। ਉਦੋਂ ਬਾਅਦ ਉਹਨਾਂ ਦੇ ਪੈਰਾਂ ਨੂੰ, ਹੱਥਾਂ ਨੂੰ ਤੇ ਬਾਡੀ ਦੇ ਉੱਤੋਂ ਦੀ ਦੋ ਤਕਰੀਬਨ ਛੇ ਕੇ ਅੱਠ ਚੇਨਾਂ ਪਾ ਕੇ, ਜਿਹੜੀਆਂ ਬਹੁਤ ਬਹੁਤ ਕੋਈ ਭਾਰੀਆਂ ਚੇਨ ਨਹੀਂ ਸੀਗੀਆਂ, ਸੰਗਲ ਪਾ ਕੇ ਉਹਨਾਂ ਨੂੰ ਬੰਨ੍ਹ ਕੇ ਤੇ ਉਹਨਾਂ ਨੂੰ ਉਹਨਾਂ ਨੇ ਗਲੂਕੋਜ਼ ਲਾਤਾ ਸੀਗਾ ਤੇ ਬੇਹੋਸ਼ੀ ਦੀ ਨੀਮ ਬੇਹੋਸ਼ ਉਹ ਪਹਿਲਾਂ ਹੀ ਸੀਗੇ ਤੇ ਉਹ ਗਲੂਕੋਜ਼ ਉਹਨਾਂ ਦੇ ਲੱਗਿਆ ਹੋਇਆ ਤੇ ਪਾਣੀ ਉਹਨਾਂ ਦਾ ਛੱਡਿਆ ਹੋਇਆ।